ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਚੇਤਨ ਕਸ਼ਯਪ। ਤਾਂ ਇੱਕ ਅਹਿਮ ਜਾਣਕਾਰੀ ਲੈ ਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਇਆ। ਇੱਕ ਵੱਡੀ ਖਬਰ ਹੈ, ਹੁਸ਼ਿਆਰਪੁਰ ਦੇ ਵਿੱਚ ਇੱਕ ਵਾਰ ਮੁੜ ਤੋਂ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਚਾਰ ਸਰਪੰਚੀ ਦੇ ਅਹੁਦਿਆਂ ਦੇ ਲਈ ਤੇ ਇੱਕ ਸੌ ਇਕਵੰਜਾ ਪੰਚਾਇਤ ਮੈਂਬਰ ਭਾਵ ਪੰਚਾਂ ਦੇ ਅਹੁਦਿਆਂ ਲਈ ਹੁਸ਼ਿਆਰਪੁਰ ਦੇ ਵਿੱਚ ਇੱਕ ਵਾਰ ਮੁੜ ਤੋਂ ਚੋਣਾਂ ਹੋਣਗੀਆਂ। ਤਾਂ ਕੀ ਸਾਰੀ ਪ੍ਰਕਿਰਿਆ ਹੈ ਕਿ ਚੋਣ ਕਮਿਸ਼ਨ ਵੱਲੋਂ ਚੋਣ ਮਾਨਯੋਗ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੇ ਡਿਪਟੀ ਕਮਿਸ਼ਨਰ ਤੇ ਜ਼ਿਲ੍ਹਾ ਮੈਜਿਸਟ੍ਰੇਟ ਹੁਸ਼ਿਆਰਪੁਰ ਮੈਡਮ ਆਸ਼ਿਕਾ ਜੈਨ ਨੇ ਜੋ ਜਾਣਕਾਰੀ ਸਾਂਝੀ ਕੀਤੀ, ਉਸ ਮੁਤਾਬਕ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਥੋੜੀ ਆਡੀਅੰਸ ਆ ਜਿਹੜੀ ਉਹ ਸਾਡੇ ਨਾਲ ਜੁੜ ਜਾਵੇ। ਇਹ ਜੀ ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਹਾਂ ਚੇਤਨ ਕਸ਼ਯਪ। ਤਾਂ ਇੱਕ ਵੱਡੀ ਅਤੇ ਅਹਿਮ ਜਾਣਕਾਰੀ ਲੈ ਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਇਆ। ਹੁਸ਼ਿਆਰਪੁਰ ਦੇ ਵਿੱਚ ਸਤਾਈ ਜੁਲਾਈ ਨੂੰ ਇੱਕ ਵਾਰ ਮੁੜ ਤੋਂ ਚੋਣਾਂ ਹੋਣਗੀਆਂ ਤੇ ਜੋ ਸਾਨੂੰ ਸਰਕਾਰੀ ਪ੍ਰੈਸ ਨੋਟ ਸਾਨੂੰ ਮਿਲਿਆ, ਉਸ ਵਿੱਚ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਅਤੇ ਜ਼ਿਲ੍ਹਾ ਮੈਜਿਸਟ੍ਰੇਟ ਮੈਡਮ ਆਸ਼ਿਕਾ ਜੈਨ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਜੋ ਜਾਣਕਾਰੀ ਸਾਂਝੀ ਕੀਤੀ ਹੈ, ਇਹ ਚੋਣ ਕਮਿਸ਼ਨ ਨੇ ਪੰਜਾਬ ਦੀਆਂ ਹਦਾਇਤਾਂ ਮੁਤਾਬਕ ਇੱਕ ਵਾਰ ਮੁੜ ਤੋਂ ਇਹ ਗ੍ਰਾਮ ਪੰਚਾਇਤਾਂ 'ਚ ਖਾਲੀ ਪਈਆਂ ਅਸਾਮੀਆਂ ਨੂੰ ਭਰਨ ਦੇ ਲਈ ਚੋਣ ਪ੍ਰਕਿਰਿਆ ਜਿਹੜੀ ਆਰੰਭੀ ਗਈ ਹੈ ਤੇ ਸਤਾਈ ਜੁਲਾਈ ਨੂੰ ਹੁਸ਼ਿਆਰਪੁਰ ਦੇ ਵਿੱਚ ਚੋਣਾਂ ਹੋਣਗੀਆਂ ਤੇ ਬੈਲਟ ਪੇਪਰਾਂ ਰਾਹੀਂ ਇਹ ਚੋਣਾਂ ਹੋਣਗੀਆਂ ਤੇ ਸ਼ਡਿਊਲ ਹੈ ਜਿਹੜਾ ਉਹ ਚੋਣਾਂ ਦਾ ਜਾਰੀ ਕਰ ਦਿੱਤਾ ਗਿਆ ਮਾਨਯੋਗ ਚੋਣ ਕਮਿਸ਼ਨ ਵੱਲੋਂ। ਤੇ ਦਿਨ ਐਤਵਾਰ ਸਤਾਈ ਜੁਲਾਈ ਤਰੀਕ ਨੂੰ ਇਹ ਚੋਣਾਂ ਹੋਣਗੀਆਂ। ਸਵੇਰ ਅੱਠ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਬੈਲਟ ਪੇਪਰਾਂ ਰਾਹੀਂ ਇਹ ਚੋਣਾਂ ਹੋਣਗੀਆਂ ਤੇ ਜਿਹੜੇ ਇਹਨਾਂ ਚੋਣਾਂ ਦੇ ਨਤੀਜੇ ਨੇ ਇਹ ਵੀ ਉਸੇ ਦਿਨ ਆ ਜਾਣਗੇ। ਤਾਂ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ ਗਈ ਹੈ, ਜੋ ਸਾਨੂੰ ਸਰਕਾਰੀ ਪ੍ਰੈਸ ਨੋਟ ਹਾਸਲ ਹੋਇਆ ਉਸ ਮੁਤਾਬਕ ਤੁਹਾਡੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਹੁਸ਼ਿਆਰਪੁਰ ਦੇ ਵਿੱਚ ਚਾਰ ਸਰਪੰਚਾਂ ਦੇ ਅਹੁਦਿਆਂ ਦੇ ਲਈ ਅਤੇ ਇੱਕ ਸੌ ਇਕਵੰਜਾ ਪੰਚਾਂ ਦੇ ਅਹੁਦਿਆਂ ਦੇ ਲਈ ਇਹ ਚੋਣਾਂ ਹੋਣਗੀਆਂ, ਕਿਉਂਕਿ ਬੀਤੀ ਪੰਦਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਗ੍ਰਾਮ ਪੰਚਾਇਤ ਦੀਆਂ ਚੋਣਾਂ ਹੋਈਆਂ ਸਨ ਤਾਂ ਕਿਸੇ ਕਾਰਨ ਇਹ ਅਸਾਮੀਆਂ ਜਿਹੜੀਆਂ ਖਾਲੀ ਰਹਿ ਗਈਆਂ ਸੀ, ਤਾਂ ਇਹਨਾਂ ਨੂੰ ਭਰਨ ਦੇ ਲਈ ਇੱਕ ਵਾਰ ਮੁੜ ਤੋਂ ਹੁਸ਼ਿਆਰਪੁਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਚੋਣਾਂ ਹੋਣਗੀਆਂ। ਤਾਂ ਕੀ ਸਕੇਜੂਅਲ ਹੈ ਜਾਂ ਕੀ ਸ਼ਡਿਊਲ ਹੈ ਉਹ ਜਾਰੀ ਕੀਤਾ ਗਿਆ ਹੁਸ਼ਿਆਰਪੁਰ ਐਡਮਿਨਿਸਟ੍ਰੇਸ਼ਨ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਉਸ ਮੁਤਾਬਕ ਤੁਹਾਡੇ ਨਾਲ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕਰਾਂਗਾ। ਸੋ ਚੌਦਾਂ ਜੁਲਾਈ ਦਿਨ ਸੋਮਵਾਰ ਨੂੰ, ਭਾਵ ਕਿ ਪਰਸੋਂ ਤੋਂ ਚੌਦਾਂ ਜੁਲਾਈ ਦਿਨ ਸੋਮਵਾਰ ਤੋਂ ਨਾਮਜ਼ਦਗੀ ਪ੍ਰਕਿਰਿਆ ਜਿਹੜੀ ਉਹ ਸ਼ੁਰੂ ਹੋ ਜਾਵੇਗੀ। ਨਾਮ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਪ੍ਰਕਿਰਿਆ ਜਿਹੜੀ ਉਹ ਸ਼ੁਰੂ ਹੋ ਜਾਵੇਗੀ ਤੇ ਸਤਾਰਾਂ ਜੁਲਾਈ ਦਿਨ ਵੀਰਵਾਰ ਤੱਕ ਇਹ ਨਾਮਜ਼ਦਗੀਆਂ ਜਿਹੜੀਆਂ ਸੰਬੰਧਿਤ ਰਿਟਰਨਿੰਗ ਅਫਸਰਾਂ ਦੇ ਦਫ਼ਤਰਾਂ ਦੇ ਵਿੱਚ ਇਹ ਕਾਗਜ਼ ਆ ਜਿਹੜੇ ਉਹ ਜਮ੍ਹਾਂ ਕਰਵਾਏ ਜਾ ਸਕਦੇ ਨੇ। ਭਾਵ ਕਿ ਜਿਹੜੇ ਜਿਹੜੇ ਵੀ ਵਿਅਕਤੀ ਇਹਨਾਂ ਅਹੁਦਿਆਂ ਦੇ ਲਈ ਚੋਣਾਂ ਲੜਨ ਦੇ ਚਾਹਵਾਨ ਨੇ, ਇੱਛੁਕ ਨੇ, ਉਹ ਚੌਦਾਂ ਜੁਲਾਈ ਤੋਂ ਲੈ ਕੇ ਸਤਾਰਾਂ ਜੁਲਾਈ ਤੱਕ ਸੰਬੰਧਿਤ ਰਿਟਰਨਿੰਗ ਅਫਸਰਾਂ ਦੇ ਦਫ਼ਤਰਾਂ ਦੇ ਵਿੱਚ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰ ਸਕਦੇ ਨੇ। ਤਾਂ ਉਸ ਤੋਂ ਬਾਅਦ ਅਠਾਰਾਂ ਜੁਲਾਈ ਨੂੰ ਇਹਨਾਂ ਨਾਮਜ਼ਦਗੀ ਪੱਤਰਾਂ ਦੀ ਜਿਹੜੀ ਪੜਤਾਲ ਹੋਵੇਗੀ ਤੇ ਉੱਨੀ ਜੁਲਾਈ ਨੂੰ ਕੋਈ ਵੀ ਉਮੀਦਵਾਰੀ ਆਪਣੀ ਜਿਹੜੀ ਵਾਪਸ ਲੈ ਸਕਦਾ ਹੈ। ਭਾਵ ਤਿੰਨ ਦਿਨ, ਯਾਨੀ ਕਿ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਭਾਵ ਚਾਰ ਦਿਨ ਤੱਕ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਸਕਦੇ ਨੇ ਚੌਦਾਂ ਅਪ੍ਰੈਲ ਤੋਂ ਲੈ ਕੇ ਸਤਾਰਾਂ ਅਪ੍ਰੈਲ ਤੱਕ। ਤਾਂ ਉਸ ਤੋਂ ਬਾਅਦ ਅਠਾਰਾਂ ਜੁਲਾਈ ਨੂੰ ਇਹਨਾਂ ਕਾਗਜ਼ਾਂ ਪੱਤਰਾਂ ਦੀ ਜਿਹੜੀ ਉਹ ਜਾਂਚ ਪੜਤਾਲ ਹੋਵੇਗੀ ਤੇ ਉੱਨੀ ਅਕਤੂਬਰ ਨੂੰ ਜੇ ਕੋਈ ਵਿਅਕਤੀ ਆਪਣੇ ਨਾਮਜ਼ਦਗੀ ਪੱਤਰ ਵਾਪਸ ਲੈਣਾ ਚਾਹੁੰਦਾ ਹੈ ਤਾਂ ਉਹ ਪੱਤਰ ਆਪਣੇ ਉਹ ਵਾਪਸ ਲੈ ਸਕਦਾ ਹੈ। ਤੇ ਸਵੇਰ ਅੱਠ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਇਹ ਚੋਣਾਂ ਹੋਣਗੀਆਂ ਤੇ ਜਿਹੜੇ ਇਸ ਦੇ ਨਤੀਜੇ ਹੈ ਉਹ ਵੀ ਸੇਮ ਡੇ ਹੀ ਆ ਜਾਣਗੇ, ਜਿਵੇਂ ਕਿ ਹਰ ਵਾਰ ਹੁੰਦਾ ਹੈ, ਕਿਉਂਕਿ ਜਦੋਂ ਬੀਤੇ ਸਾਲ ਦੀ ਪੰਦਰਾਂ ਅਕਤੂਬਰ ਨੂੰ ਇਹ ਚੋਣਾਂ ਹੋਈਆਂ ਸਨ ਤਾਂ ਉਸ ਦਿਨ ਵੀ ਅੱਠ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਾ ਸਮਾਂ ਜਿਹੜਾ ਮਿੱਥਿਆ ਗਿਆ ਸੀ, ਤਾਂ ਹੱਦ ਸਾਢੇ ਪੰਜ ਛੇ ਵਜੇ ਤੱਕ ਨਤੀਜੇ ਜਿਹੜੇ ਉਹ ਜਨਤਕ ਕਰ ਦਿੱਤੇ ਜਾਂਦੇ ਨੇ। ਤਾਂ ਇਸ ਦਿਨ ਵੀ ਸਤਾਈ ਅਪ੍ਰੈਲ ਦਿਨ ਐਤਵਾਰ ਨੂੰ ਇਹ ਜਿਹੜੀਆਂ, ਮਾਫੀ ਚਾਹੁੰਦਾ, ਸਤਾਈ ਜੁਲਾਈ ਸਤਾਈ ਜੁਲਾਈ ਦਿਨ ਐਤਵਾਰ ਨੂੰ ਇਹ ਚੋਣਾਂ ਹੋਣਗੀਆਂ, ਤਾਂ ਇਹਨਾਂ ਦੇ ਵੀ ਨਤੀਜੇ ਆ ਜਿਹੜੇ ਉਹ ਸੇਮ ਡੇ ਆ ਜਾਣਗੇ। ਤਾਂ ਜਿਹੜੀ ਇੱਕ ਖਰਚ ਸੀਮਾ ਹੁੰਦੀ ਹੈ, ਜਿਵੇਂ ਆਪਾਂ ਵਿਧਾਨ ਸਭਾ ਚੋਣਾਂ ਦੇ ਵਿੱਚ, ਲੋਕ ਸਭਾ ਚੋਣਾਂ ਦੇ ਵਿੱਚ ਵੇਖਦੇ ਹਾਂ ਕਿ ਕੋਈ ਉਮੀਦਵਾਰ ਕਿੰਨੇ ਲੱਖ ਤੱਕ ਆਪਣਾ ਜਿਹੜਾ ਖਰਚ ਕਰ ਸਕਦਾ ਹੈ, ਤਾਂ ਉਸੇ ਤਰ੍ਹਾਂ ਇੱਕ ਜਿਹੜਾ ਸ਼ਡਿਊਲ ਹੈ, ਸਕੇਜੂਅਲ ਹੈ, ਉਹ ਪੰਚਾਇਤ ਇਹਨਾਂ ਚੋਣਾਂ ਦੇ ਵਿੱਚ ਵੀ ਜਿਹੜਾ ਇਹ ਮਾਨਯੋਗ ਚੋਣ ਕਮਿਸ਼ਨ ਵੱਲੋਂ ਇੱਕ ਜਾਰੀ ਕੀਤਾ ਗਿਆ। ਸਰਪੰਚ ਦੇ ਅਹੁਦੇ ਦੇ ਲਈ ਜਿਹੜਾ ਵਿਅਕਤੀ ਉਮੀਦਵਾਰ ਹੋਵੇਗਾ, ਸਰਪੰਚ ਦੇ ਅਹੁਦੇ ਲਈ ਉਮੀਦਵਾਰ ਵਿਅਕਤੀ ਹੈ, ਉਹ ਚਾਲੀ ਹਜ਼ਾਰ ਰੁਪਏ ਤੱਕ ਦਾ ਜਿਹੜਾ ਉਹ ਖਰਚਾ ਕਰ ਸਕਦਾ ਹੈ। ਤੇ ਇਸੇ ਤਰ੍ਹਾਂ ਪੰਚ ਦੀ ਚੋਣ ਲੜਨ ਦੇ ਲਈ ਕੋਈ ਵੀ ਵਿਅਕਤੀ ਜਿਹੜਾ ਉਮੀਦਵਾਰ ਹੋਵੇਗਾ ਤਾਂ ਉਹ ਸਿਰਫ ਤੀਹ ਹਜ਼ਾਰ ਰੁਪਏ ਦਾ ਖਰਚ ਕਰ ਸਕਦਾ ਹੈ। ਤਾਂ ਇਸ ਦੂਜੇ ਪਾਸੇ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਵੱਲੋਂ ਜ਼ਿਲ੍ਹਾ ਵਾਸੀਆਂ ਨੂੰ, ਖਾਸ ਕਰ ਉਹਨਾਂ ਇਲਾਕਾ ਇਲਾਕਾ ਵਾਸੀਆਂ ਨੂੰ ਜਿਨ੍ਹਾਂ ਇਲਾਕਿਆਂ ਦੇ ਵਿੱਚ, ਜਿਨ੍ਹਾਂ ਪਿੰਡਾਂ ਦੇ ਵਿੱਚ ਚੋਣਾਂ ਹੋਣਗੀਆਂ, ਕਿਉਂਕਿ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਹੈ ਪੰਚਾਇਤੀ ਚੋਣਾਂ, ਤਾਂ ਉਹਨਾਂ ਇਲਾਕਿਆਂ ਤੋਂ, ਉਹਨਾਂ ਪਿੰਡਾਂ ਦੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਜ਼ਰੂਰ ਆਪਣੀ ਵੋਟ ਦੀ ਵਰਤੋਂ ਕਰਨ ਤੇ ਆਪਣੀ ਮਨਪਸੰਦ ਦਾ ਉਮੀਦਵਾਰ ਨੂੰ ਜਿਤਾ ਕੇ ਗ੍ਰਾਮ ਪੰਚਾਇਤ ਵਿੱਚ ਭੇਜਣ। ਤਾਂ ਡਿਪਟੀ ਕਮਿਸ਼ਨਰ ਜ਼ਿਲ੍ਹਾ ਹੁਸ਼ਿਆਰਪੁਰ ਵੱਲੋਂ ਜਿਹੜੀ ਹੈ ਇਹ ਵੋਟਰਾਂ ਨੂੰ ਅਪੀਲ ਵੀ ਕੀਤੀ ਗਈ ਹੈ ਤੇ ਖਾਸ ਕਰ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਜਿਹੜਾ ਉਹਨਾਂ ਵੱਲੋਂ ਗੱਲ ਕਹੀ ਗਈ ਹੈ ਕਿ ਸੁਰੱਖਿਆ ਦੇ ਇੰਤਜ਼ਾਮ ਵੀ ਹੈ ਜਿਹੜੇ ਉਹ ਕਰੜੇ ਕੀਤੇ ਜਾਣਗੇ, ਕਿਸੇ ਨੂੰ ਵੀ ਮਾਹੌਲ ਖਰਾਬ ਕਰਨ ਦੀ ਇਜਾਜ਼ਤ ਸ਼ਰਾਰਤੀ ਅਨਸਰ ਨੂੰ ਉਹ ਨਹੀਂ ਦਿੱਤੀ ਜਾਵੇਗੀ। ਸੋ ਅਖੀਰ ਦੇ ਵਿੱਚ ਇੱਕ ਵਾਰ ਮੁੜ ਤੋਂ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਆਉਣ ਵਾਲੀ ਸਤਾਈ ਜੁਲਾਈ ਨੂੰ ਹੁਸ਼ਿਆਰਪੁਰ ਦੇ ਹੁਸ਼ਿਆਰਪੁਰ ਚ ਦੁਆਰ ਉਪ ਚੋਣਾਂ ਲਈ ਜਿਹੜਾ ਸ਼ਡਿਊਲ ਜਾਰੀ ਹੋਇਆ ਤਾਂ ਉਸ ਮੁਤਾਬਕ ਚੋਣਾਂ ਹੋਣਗੀਆਂ ਚਾਰ ਸਰਪੰਚੀ ਦੇ ਅਹੁਦਿਆਂ ਦੇ ਲਈ ਤੇ ਇੱਕ ਸੌ ਇਕਵੰਜਾ ਪੰਚਾਇਤ ਮੈਂਬਰ ਭਾਵ ਪੰਚ ਦੇ ਅਹੁਦੇ ਲਈ ਇਹ ਚੋਣਾਂ ਹੋਣਗੀਆਂ। ਸਵੇਰ ਅੱਠ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਚੋਣਾਂ ਹੋਣਗੀਆਂ ਤੇ ਸੇਮ ਡੇ ਯਾਨੀ ਕਿ ਉਸੇ ਦਿਨ ਇਸ ਦੇ ਨਤੀਜੇ ਆ ਜਾਣਗੇ।